ਬੀਤੀ ਪਰਸੋਂ ਇਹ ਪੱਗ ਲੰਡਨ ਵਿੱਚ ਬੋਨਹੈਮਸ ਦੀ ਇਸਲਾਮਿਕ ਅਤੇ ਭਾਰਤੀ ਕਲਾ ਵਿਕਰੀ ਵਿੱਚ ਨਿਲਾਮ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਵਿੱਚ ਪੰਜੀ ਅਪ੍ਰੈਲ ਅਠਾਰਾਂ ਸੌ ਨੌਂ ਨੂੰ ਅੰਮ੍ਰਿਤਸਰ ਦੀ ਇਤਿਹਾਸਕ ਸੰਧੀ ਹੋਈ ਸੀ। ਉਸ ਸਮੇਂ ਇਹ ਪੱਗ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਚਾਰਲਸ ਥੀਓਫਿਲਸ ਮੈਟਕਾਫ਼ ਨੂੰ ਭੇਟ ਕੀਤੀ ਗਈ ਸੀ। ਇਹ ਨੌਜਵਾਨ ਬ੍ਰਿਟਿਸ਼ ਰਾਜਦੂਤ ਸੀ ਅਤੇ ਸ਼ੇਰੇ ਪੰਜਾਬ ਨਾਲ ਗੱਲਬਾਤ ਕਰਨ ਲਈ ਲਾਹੌਰ ਗਿਆ ਸੀ। ਇਸ ਸਮੇਂ ਹੀ ਇਹ ਪੱਗ ਉਸ ਨੂੰ ਤੋਹਫੇ ਵਜੋਂ ਦਿੱਤੀ ਗਈ ਸੀ। ਪੱਗ ਦੀ ਨਿਲਾਮੀ ਇੱਕ ਲੱਖ ਪੈਂਹਠ ਹਜ਼ਾਰ ਪੰਜ ਸੌ ਪੌਂਡ ਵਿੱਚ ਹੋਈ। ਮੈਟਕਾਫ਼ ਦੇ ਪਰਿਵਾਰ ਨੇ ਇਹ ਪੱਗ ਪੀੜ੍ਹੀਆਂ ਤੋਂ ਬਹੁਤ ਵਧੀਆ ਢੰਗ ਨਾਲ ਸੁਰੱਖਿਅਤ ਰੱਖੀ ਹੈ। ਇਸ ਪੱਗ ਨਾਲ ਦੋ ਪੱਤਰ ਵੀ ਹਨ, ਜਿਸ ਵਿੱਚ ਇੱਕ ਤੇ ਪੱਗ ਦਾ ਇਤਿਹਾਸ ਲਿਖਿਆ ਹੈ, ਜਦਕਿ ਦੂਜੇ ਤੇ ਪੱਗ ਦਾ ਸਾਈਜ਼ ਆਦਿ ਲਿਖਿਆ ਹੈ। ਇਹ ਚਿੱਟੀ ਉੱਨ ਦੀ ਬਣੀ ਹੋਈ ਹੈ। ਖਾਲਸਾ ਰਾਜ ਸਮੇਂ ਦੇ ਬਹੁਤ ਘੱਟ ਕੱਪੜੇ ਇੰਨੀ ਵਧੀਆ ਹਾਲਤ ਵਿੱਚ ਬਚੇ ਹਨ।
Jatt Sikh Ideology YouTube channel ਨੂੰ ਸਬਸਕ੍ਰਾਈਬ ਕਰ ਲਓ। ਫੇਸਬੁੱਕ ਤੇ ਸੁਣ ਰਹੇ ਹੋ ਤਾਂ ਪੇਜ ਨੂੰ ਫਾਲੋ ਕਰ ਲਓ। ਕਰ ਲਿਆ ਤਾਂ ਧੰਨਵਾਦ, ਨਹੀਂ ਕਰਿਆ ਤਾਂ ਕੋਈ ਗੱਲ ਨਹੀਂ।
ਸਿੱਖ ਇਤਿਹਾਸਕਾਰ ਅਜਮੇਰ ਸਿੰਘ ਕਹਿੰਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੇ ਸਿੱਖਾਂ ਨੂੰ ਰਾਜ ਕਰਨ ਦੀ ਗੱਲ ਕਰਨ ਦਾ ਇਤਿਹਾਸਕ ਹੱਕ ਦਿੱਤਾ ਹੈ।
ਫਾਰਚੂਨੇਟਲੀ ਜੇ ਸਿੱਖਾਂ ਕੋਲੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਉਦਾਹਰਨ ਨਾ ਹੁੰਦੀ, ਬਹੁਤ ਔਖਾ ਸੀ ਗੱਲ ਕਰਨੀ ਰਾਜ ਦੀ।
ਉਹ ਕਹਿੰਦੇ ਹਨ, ਮਹਾਰਾਜਾ ਰਣਜੀਤ ਸਿੰਘ ਦੀ ਕਿਰਦਾਰਕੁਸ਼ੀ ਕਰਨ ਲਈ ਅੰਗਰੇਜ਼ਾਂ ਨੇ ਕਿੰਨੀਆਂ ਹੀ ਕਿਤਾਬਾਂ ਲਿਖਵਾਈਆਂ ਸਨ। ਇਹ ਅੱਜ ਵਾਲੇ ਮਾਡਲਿਸਟ ਵੀ ਕਰ ਰਹੇ ਹਨ।
ਇਹ ਉਹਨਾਂ ਦੀ ਵੀ ਸੀ, ਸਾਰੇ ਮਾਡਰਨਿਸਟਾਂ ਦੀ ਹੈ। ਉਹਦੇ ਇਮੇਜ ਨੂੰ ਢਾਹ ਲਾਉਣ ਦੀ ਕਿੰਨੀ ਅੰਗਰੇਜ਼ਾਂ ਨੇ ਕਿੰਨੀ ਕੋਸ਼ਿਸ਼, ਤੈਨੂੰ ਪਤਾ ਨਹੀਂ ਕਿੰਨੀਆਂ ਕਿਤਾਬਾਂ ਲਿਖਾਈਆਂ ਵੀ ਜੇ ਇਹਨਾਂ ਨੂੰ ਕਾਬੂ ਕਰਨਾ, ਮਹਾਰਾਜ ਦਾ ਸਿੰਬਲ ਭੰਨੋ।
ਉਹ ਕਹਿੰਦੇ ਹਨ, ਜੇ ਸਿੱਖਾਂ ਕੋਲ ਸ਼ੇਰੇ ਪੰਜਾਬ ਦੇ ਰਾਜ ਦੀ ਮਿਸਾਲ ਨਾ ਹੁੰਦੀ ਤਾਂ ਅੱਜ ਰਾਜ ਕਰਨ ਦੀ ਗੱਲ ਕਰਨੀ ਬਹੁਤ ਔਖਾ ਕੰਮ ਸੀ।
ਸੋ ਉਹ ਜੇ ਸਾਡੇ ਕੋਲ ਸਿੱਖਾਂ ਕੋਲੇ ਨਾ ਹੁੰਦਾ ਤਾਂ ਬਹੁਤ ਔਖੀ ਸੀ ਇਹ ਗੱਲ ਕਰਨੀ ਅੱਜ ਦੀ ਦੁਨੀਆ 'ਚ।
ਹੁਣ ਜੋ ਕਿਤੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਚੱਲਦੀ ਹੈ ਤਾਂ ਰਾਜ ਕਰਨ ਵਾਲਿਆਂ ਅਤੇ ਉਹਨਾਂ ਦੇ ਕੌਲੀ ਚੱਟਾਂ ਦੇ ਤਖਤੇ ਕੰਬਣ ਲੱਗ ਜਾਂਦੇ ਹਨ।